ਖਬਰ ਹੁਸ਼ਿਆਰਪੁਰ ਦੇ ਕਸਬਾ ਮਾਹਲਪੁਰ ਦੇ ਅਧੀਨ ਆਉਂਦੇ ਪਿੰਡ ਮੋਰਾਵਾਲੀ ਦੀ ਹੈ, ਜਿੱਥੇ ਕਿ ਇੱਕ ਸਕੂਟਰੀ ਸਵਾਰ ਮਹਿਲਾ ਕੋਲੋਂ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਵਾਲੀਆਂ ਲੁੱਟ ਕੇ ਫਰਾਰ ਹੋ ਜਾਣ ਦੀ ਸਮਾਚਾਰ ਪ੍ਰਾਪਤ ਹੋਇਆ ਹੈ। ਜਦੋਂ ਉਹ ਪਿੰਡ ਪੋਸੀ ਦੇ ਪੁਲ ਕੋਲ ਪਹੁੰਚਦੇ ਹਨ ਤਾਂ ਉਹਨਾਂ ਦੇ ਬੁਲਟ ਮੋਟਰਸਾਈਕਲ ਬੇਕਾਬੂ ਹੋ ਕੇ ਇੱਕ ਇਨੋਵਾ ਗੱਡੀ ਨਾਲ ਜਾ ਟਕਰਾਉਂਦਾ ਹੈ। ਇੱਥੇ ਹੀ ਦੱਸ ਦਈਏ ਕਿ ਇਸ ਇਨੋਵਾ ਗੱਡੀ ਵਿੱਚ ਕੁੱਲ ਛੇ ਬੰਦੇ ਸਵਾਰ ਸਨ, ਜਿਨ੍ਹਾਂ ਵਿੱਚੋਂ ਦੋ ਬੱਚੇ ਸਨ। ਜਦੋਂ ਲੁਟੇਰਿਆਂ ਦਾ ਮੋਟਰਸਾਈਕਲ ਗੱਡੀ ਵਿੱਚ ਟਕਰਾਉਂਦਾ ਹੈ ਤਾਂ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਇਨੋਵਾ ਸਵਾਰ ਇੱਕ ਬੱਚੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਸੰਬੰਧੀ ਜਦੋਂ ਸੈਲਾ ਚੌਂਕੀ ਦੇ ਇੰਚਾਰਜ ਓਂਕਾਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਛੇ ਵਜੇ ਦੇ ਕਰੀਬ ਇਤਲਾਹ ਮਿਲੀ ਸੀ ਕਿ ਪੋਸੀ ਦੇ ਨਜ਼ਦੀਕ ਇੱਕ ਭਿਆਨਕ ਐਕਸੀਡੈਂਟ ਹੋਇਆ ਹੈ, ਜਿਸ ਵਿੱਚ ਛੇ ਸਾਲਾ ਬੱਚੀ ਦੇ ਮੌਤ ਹੋਣ ਦੀ ਖਬਰ ਮਿਲੀ ਸੀ। ਬਾਕੀ ਉਹਨਾਂ ਦੱਸਿਆ ਕਿ ਉਹਨਾਂ ਨੂੰ ਕੋਈ ਵੀ ਹਸਪਤਾਲ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਨਹੀਂ ਆਈ ਹੈ। Punjabi Station ਲਈ ਅਮਰੀਕ ਕੁਮਾਰ ਦੀ ਰਿਪੋਰਟ।
ਨੁਕਸਾਨ ਹੋਇਆ। ਇਹ ਬੀਬੀ ਜੀ ਨੇ ਜਿਨ੍ਹਾਂ ਦੀਆਂ ਵਾਲੀਆਂ ਲਾਹੀਆਂ, ਤੁਸੀਂ ਦੱਸੋ ਕੀ ਹੋਇਆ ਸੀ?
ਨਹੀਂ, ਮੋਰਾ ਵਾਲੀ ਤੋਂ ਪਿੱਛੇ ਆ ਕੇ ਮੇਰੇ ਤੋਂ ਵਾਲੀਆਂ ਖੋਲੀਆਂ ਨੇ।
ਤੁਸੀਂ ਇਕੱਲੇ ਸੀਗੇ?
ਨਹੀਂ, ਮੇਰੇ ਘਰ ਵਾਲਾ ਨਾਲ ਆ। ਉਹਨਾਂ ਨੂੰ ਪੈਰਾਲਾਈਜ਼ ਹੋਇਆ, ਮੈਂ ਦਵਾਈ ਲੈਣ ਤੀਜੇ ਦਿਨ ਜਾਂਦੀ।
ਅੱਛਾ, ਤੁਸੀਂ ਕਾਹਤੇ ਸੀਗੇ?
ਅਸੀਂ ਸਕੂਟਰੀ ਤੇ।
ਅੱਛਾ, ਤੇ ਇਹ ਪਿੱਛੋਂ ਆਏ ਸੀਗੇ?
ਇਹ ਪਿੱਛੇ ਆਏ ਆ, ਹਾਂਜੀ, ਇਹ ਵੀ ਬੰਗਿਆਂ ਨੂੰ ਹੀ ਆਏ ਆ।
ਤੇ ਇੱਥੇ ਅ, ਗੱਡੀ ਵਿੱਚ ਵੱਜੇ ਆ?
ਇਹ ਮੈਂ ਤਾਂ ਉੱਥੋਂ ਮੈਂ ਸਾਤੋਂ ਖੋ ਕੇ ਨੱਠੇ ਆਏ ਆ, ਬਹੁਤ ਤੇਜ਼ ਆਏ ਆ ਇਹ, ਨਹੀਂ ਸਾਨੂੰ ਨਾਲ ਨਹੀਂ ਰਲਣ ਦਿੱਤਾ।
ਇਹ ਕਿੰਨੇ ਕੁ ਟਾਈਮ ਪਹਿਲਾਂ ਦੀ ਗੱਲ ਹੈ ਹੁਣ ਤੋਂ?
ਉਹ ਮੁੰਡਾ ਉੱਥੇ ਖੜਾ ਸੀ, ਪੰਦਰਾਂ ਕੁ ਮਿੰਟ ਹੋਏ ਕਿ ਮੁੰਡਾ ਸੀ ਉੱਥੇ ਮੋਰਾ ਵਾਲੀ ਖੜਾ, ਇਹਨੂੰ ਅਸੀਂ ਕਿਹਾ, ਇਹ ਸਾਤੋਂ ਮੋਹਰੇ ਮੋਟਰਸਾਈਕਲ ਲੈ ਕੇ ਆ ਗਏ, ਅਸੀਂ ਮਗਰ ਆ, ਸਾਡੇ ਆਂਦਿਆਂ ਨੇ ਐਕਸੀਡੈਂਟ ਹੋਏ ਆ।
ਠੀਕ ਹੈ।
ਖਬਰ ਹੁਸ਼ਿਆਰਪੁਰ ਦੇ ਕਸਬਾ ਮਾਹਲਪੁਰ ਦੇ ਅਧੀਨ ਆਉਂਦੇ ਪਿੰਡ ਮੋਰਾਵਾਲੀ ਦੀ ਹੈ, ਜਿੱਥੇ ਕਿ ਇੱਕ ਸਕੂਟਰੀ ਸਵਾਰ ਮਹਿਲਾ ਕੋਲੋਂ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਵਾਲੀਆਂ ਲੁੱਟ ਕੇ ਫਰਾਰ ਹੋ ਜਾਣ ਦੀ ਸਮਾਚਾਰ ਪ੍ਰਾਪਤ ਹੋਇਆ ਹੈ। ਜਦੋਂ ਉਹ ਪਿੰਡ ਪੋਸੀ ਦੇ ਪੁਲ ਕੋਲ ਪਹੁੰਚਦੇ ਹਨ ਤਾਂ ਉਹਨਾਂ ਦੇ ਬੁਲਟ ਮੋਟਰਸਾਈਕਲ ਬੇਕਾਬੂ ਹੋ ਕੇ ਇੱਕ ਇਨੋਵਾ ਗੱਡੀ ਨਾਲ ਜਾ ਟਕਰਾਉਂਦਾ ਹੈ। ਇੱਥੇ ਹੀ ਦੱਸ ਦਈਏ ਕਿ ਇਸ ਇਨੋਵਾ ਗੱਡੀ ਵਿੱਚ ਕੁੱਲ ਛੇ ਬੰਦੇ ਸਵਾਰ ਸਨ, ਜਿਨ੍ਹਾਂ ਵਿੱਚੋਂ ਦੋ ਬੱਚੇ ਸਨ। ਜਦੋਂ ਲੁਟੇਰਿਆਂ ਦਾ ਮੋਟਰਸਾਈਕਲ ਗੱਡੀ ਵਿੱਚ ਟਕਰਾਉਂਦਾ ਹੈ ਤਾਂ ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਇਨੋਵਾ ਸਵਾਰ ਇੱਕ ਬੱਚੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਸੰਬੰਧੀ ਜਦੋਂ ਸੈਲਾ ਚੌਂਕੀ ਦੇ ਇੰਚਾਰਜ ਓਂਕਾਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਛੇ ਵਜੇ ਦੇ ਕਰੀਬ ਇਤਲਾਹ ਮਿਲੀ ਸੀ ਕਿ ਪੋਸੀ ਦੇ ਨਜ਼ਦੀਕ ਇੱਕ ਭਿਆਨਕ ਐਕਸੀਡੈਂਟ ਹੋਇਆ ਹੈ, ਜਿਸ ਵਿੱਚ ਛੇ ਸਾਲਾ ਬੱਚੀ ਦੇ ਮੌਤ ਹੋਣ ਦੀ ਖਬਰ ਮਿਲੀ ਸੀ। ਬਾਕੀ ਉਹਨਾਂ ਦੱਸਿਆ ਕਿ ਉਹਨਾਂ ਨੂੰ ਕੋਈ ਵੀ ਹਸਪਤਾਲ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਨਹੀਂ ਆਈ ਹੈ। Punjabi Station ਲਈ ਅਮਰੀਕ ਕੁਮਾਰ ਦੀ ਰਿਪੋਰਟ।
ਨੁਕਸਾਨ ਹੋਇਆ। ਇਹ ਬੀਬੀ ਜੀ ਨੇ ਜਿਨ੍ਹਾਂ ਦੀਆਂ ਵਾਲੀਆਂ ਲਾਹੀਆਂ, ਤੁਸੀਂ ਦੱਸੋ ਕੀ ਹੋਇਆ ਸੀ?
ਨਹੀਂ, ਮੋਰਾ ਵਾਲੀ ਤੋਂ ਪਿੱਛੇ ਆ ਕੇ ਮੇਰੇ ਤੋਂ ਵਾਲੀਆਂ ਖੋਲੀਆਂ ਨੇ।
ਤੁਸੀਂ ਇਕੱਲੇ ਸੀਗੇ?
ਨਹੀਂ, ਮੇਰੇ ਘਰ ਵਾਲਾ ਨਾਲ ਆ, ਉਹਨਾਂ ਨੂੰ ਪੈਰਾਲਾਈਜ਼ ਹੋਇਆ, ਮੈਂ ਦਵਾਈ ਲੈਣ ਤੀਜੇ ਦਿਨ ਜਾਂਦੀ।
ਅੱਛਾ, ਤੁਸੀਂ ਕਾਹਤੇ ਸੀਗੇ?
ਅਸੀਂ ਸਕੂਟਰੀ ਤੇ।
ਅੱਛਾ, ਤੇ ਇਹ ਪਿੱਛੋਂ ਆਏ ਸੀਗੇ?
ਇਹ ਪਿੱਛੇ ਆਏ ਆ, ਹਾਂਜੀ, ਇਹ ਵੀ ਬੰਗਿਆਂ ਨੂੰ ਹੀ ਆਏ ਆ।
ਤੇ ਇੱਥੇ ਅ, ਗੱਡੀ ਵਿੱਚ ਵੱਜੇ ਆ?
ਇਹ ਮੈਂ ਤਾਂ ਉੱਥੋਂ ਮੈਂ ਸਾਤੋਂ ਖੋ ਕੇ ਨੱਠੇ ਆਏ ਆ, ਬਹੁਤ ਤੇਜ਼ ਆਏ ਆ ਇਹ, ਨਹੀਂ ਸਾਨੂੰ ਨਾਲ ਨਹੀਂ ਰਲਣ ਦਿੱਤਾ।
ਇਹ ਕਿੰਨੇ ਕੁ ਟਾਈਮ ਪਹਿਲਾਂ ਦੀ ਗੱਲ ਹੈ ਹੁਣ ਤੋਂ?
ਉਹ ਮੁੰਡਾ ਉੱਥੇ ਖੜਾ ਸੀ, ਪੰਦਰਾਂ ਕੁ ਮਿੰਟ ਹੋਏ ਕਿ ਮੁੰਡਾ ਸੀ ਉੱਥੇ ਮੋਰਾ ਵਾਲੀ ਖੜਾ, ਇਹਨੂੰ ਅਸੀਂ ਕਿਹਾ, ਇਹ ਸਾਤੋਂ ਮੋਹਰੇ ਮੋਟਰਸਾਈਕਲ ਲੈ ਕੇ ਆ ਗਏ, ਅਸੀਂ ਮਗਰ ਆ, ਸਾਡੇ ਆਂਦਿਆਂ ਨੇ ਐਕਸੀਡੈਂਟ ਹੋਏ ਆ।
ਠੀਕ ਹੈ।